ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਡੇਰੇ ਇੱਥੇ ਲਾਏ ਨੇ ਜੀ, ਕਿਉਂਕਿ ਇਹ ਚੁੱਲ੍ਹਾ ਲੈ ਕੇ ਆਂਦਾ ਸੀ ਤੇ ਵਧੀਆ ਲੱਗਿਆ। ਉਸ ਦਿਨ ਤੁਹਾਨੂੰ ਪਹਿਲਾਂ ਦਿਖਾਈ ਹੈ, ਇਹਦੇ ਤੇ ਕੁਕਿੰਗ ਕਰੀ ਹੈ। ਅੱਜ ਆਪਾਂ ਬਣਾਵਾਂਗੇ ਟਿੱਕੀਆਂ, ਨਾ ਸੌਰੀ, ਕਚੌਰੀਆਂ। ਤੇ ਕਚੌਰੀਆਂ ਵਾਸਤੇ ਆਪਾਂ ਨੇ ਇਹ ਜਿਹੜੀ ਪਿੱਠੀ ਦਿਖਾਉਂਦੇ ਹੁੰਦੇ ਆ ਤੁਹਾਨੂੰ ਪਿੰਡ ਵੀਡੀਓ 'ਚ, ਉਹ ਪਿੱਠੀ ਤਿਆਰ ਕਰੀ ਹੈ ਇਹ। ਤੇ ਇੱਧਰ ਹੀ ਆਟਾ ਹੈ। ਤੇ ਆਪਾਂ ਹੁਣ ਕਚੌਰੀ ਤਿਆਰ ਕਰਦੇ ਹਾਂ। ਇੰਨੇ ਆਪਣਾ ਇੱਧਰ ਇਹ ਗੈਸ ਤੇ ਤੇਲ ਗਰਮ ਹੋ ਰਿਹਾ ਹੈ। ਥੋੜ੍ਹੀ ਜਿਹੀ ਹਵਾ ਲੱਗ ਰਹੀ ਹੈ ਜੀ ਇਹਨੂੰ, ਥੋੜ੍ਹੀ ਜਿਹੀ ਤਾਂ ਹੁਣ ਫਿਰ ਬਾਹਰ ਹੈ, ਬਾਹਰ ਤਾਂ ਚੱਲਦੀ ਹੋ ਰਹਿੰਦੀ ਹੈ, ਲੱਗਦੀ ਹੋਈ ਹੈ। ਇਹ ਆਪਾਂ ਮੀਡੀਅਮ ਜਿਹਾ ਕਰ ਲੈਂਦੇ ਆ ਕਿਉਂਕਿ ਇਹਦਾ ਸੇਕ ਬਹੁਤ ਹੈ। ਇੱਥੇ ਮਤਲਬ ਕਿ ਵੀ ਇਹ ਟਾਈਮ ਵੀ ਦੁਪਹਿਰ ਜਿਹੇ ਦਾ ਹੈ। ਦੁਪਹਿਰ ਨੂੰ ਥੋੜ੍ਹੀ ਤਿੱਖੀ ਜਿਹੀ ਧੁੱਪ ਹੈ, ਅੱਖਾਂ ਜਿਹੀਆਂ 'ਚ ਪੈਂਦੀ ਹੈ, ਤੇ ਤਾਂ ਕਰਕੇ ਇੱਥੇ ਹੁਣ ਛਾਂ ਹੈ। ਤੇ ਵੈਸੇ ਵਧੀਆ ਮੌਸਮ ਹੈ, ਮੌਸਮ ਕੋਈ ਐਡਾ ਗਰਮ ਗੁਰਮ ਨਹੀਂ ਹੈਗਾ, ਮੌਸਮ ਵਧੀਆ। ਤੇ ਆਪਣਾ ਹੁਣ ਬਣਾਉਂਦੇ ਆ ਟਿੱਕੀਆਂ। ਗੁਰਨੂ ਕਹਿੰਦਾ ਮੈਂ ਟਿੱਕੀਆਂ ਖਾਣੀਆਂ ਨੇ, ਮੈਂ ਕਿਹਾ ਬਣਾ ਦਿੰਦੀ ਹਾਂ। ਹਾਂਜੀ, ਉਹ ਸੌਰੀ, ਮੈਂ ਟਿੱਕੀਆਂ ਹੀ ਕਹੀ ਜਾਂਦੀ ਹਾਂ, ਕਚੌਰੀਆਂ। ਇਹ ਆਪਾਂ ਲਾਵਾਂਗੇ। ਮੈਨੂੰ ਲੱਗਦਾ ਪਿੱਠੀ ਪਤਲੀ ਹੋ ਗਈ ਥੋੜ੍ਹੀ ਜਿਹੀ। ਕਦੋਂ ਦੀ ਬਣਾ ਕੇ ਰੱਖ ਲਈ ਮੈਂ ਤਾਂ ਉੱਠਿਆ ਨਹੀਂ। ਚਲੋ ਟਰਾਈ ਕਰਦੇ ਹਾਂ। ਵਾਹਿਗੁਰੂ, ਤੇਰਾ ਸ਼ੁਕਰ ਹੈ। ਵੈਸੇ ਇਹ ਰੈੱਡ ਆਲੂ ਨੇ, ਸ਼ਾਇਦ ਪਤਲੇ ਜੇ, ਪਤਾ ਨਹੀਂ ਕਾਹਤੋਂ ਹੋ ਗਏ, ਪਤਾ ਨਹੀਂ ਨੂਣ ਮਿਰਚ ਪਾ ਕੇ ਰੱਖਤਾ। ਮੈਨੂੰ ਐ ਸੀ ਵੀ ਜਦੋਂ ਖਾਣੀਆਂ ਨੇ ਜਦੀ ਬਣਾ ਲਾਂਗੇ, ਉਹ ਫਿਰ ਢਿੱਲਾ ਜਿਹਾ ਹੋ ਜਾਂਦਾ ਨਾ ਕਈ ਵਾਰ ਆਟਾ। ਤੇ ਆਪਾਂ ਜਿਵੇਂ ਇਹਦੇ ਵਿੱਚ ਵੀ ਰੱਖ ਕੇ ਪਕਾ ਸਕਦੇ ਹਾਂ। ਕਿਉਂਕਿ ਆਲੂ ਲਾਲ ਨੇ, ਫਿਰ ਤਾਂ ਭਾਵੇਂ ਨਾ ਨਿਕਲਣ। ਉਹ ਆਪਣਾ ਸਮਾਨ ਜਿਹਾ ਇਹ ਨਾ ਸਵੇਰ ਦਾ ਤਿਆਰ ਕਰਕੇ ਰੱਖਿਆ, ਨੂਣ ਮਿਰਚ ਪਾ ਕੇ ਦੁਪਹਿਰ ਹੋ ਗਈ, ਉਹਦੇ ਨਾਲ ਢਿੱਲਾ ਢਿੱਲਾ ਜਿਹਾ ਹੋ ਗਿਆ। ਪਹਿਲਾਂ ਆਪਾਂ ਥੋੜ੍ਹਾ ਜਿਹਾ ਆਟਾ ਨਾ ਇਹਦੇ ਵਿੱਚ ਪਾ ਕੇ ਦੇਖ ਲਾਂਗੇ ਵੀ ਬਣ ਗਿਆ, ਫਿਰ ਆਪਾਂ ਇਹ ਪਾਵਾਂਗੇ ਪਿੱਠੀ।
ਵਾਹਿਗੁਰੂ। ਆਪਾਂ ਇੱਥੇ ਕੁਝ ਖੜਾ ਵੀ ਕਰ ਸਕਦੇ ਹਾਂ, ਇਹਨੂੰ ਉਹ ਨਾ ਲੱਗੇ। ਹਵਾ ਜੀ ਇੱਧਰੋਂ ਲੱਗ ਰਹੀ ਹੈ ਟੇਢੀ ਟੇਢੀ। ਦੇਖਾਂ ਮੈਨੂੰ ਕੁਝ ਖੜਾ ਕਰਕੇ। ਇਹ ਆਪਣਾ ਤੇਲ ਹੋ ਗਿਆ ਜੀ ਗਰਮ। ਆਪਾਂ ਇਹ ਪਲੇਟ ਉਰੇ ਰੱਖ ਲੈਂਦੇ ਹਾਂ। ਇਹ ਆਪਾਂ ਜੀ ਇੱਥੇ ਟਾਈਲ ਲਾ ਲਈ, ਮਤਲਬ ਕਿ ਵੀ ਇੱਕ ਸਾਈਡ ਤੇ ਇੱਧਰੋਂ ਹਵਾ ਜੀ ਆ ਰਹੀ ਸੀ ਐਂ ਟੇਢੀ ਟੇਢੀ ਜੀ, ਫਿਰ ਸੇਕ ਨਹੀਂ ਲੱਗਣਾ, ਤਾਂ ਕਰਕੇ ਲਾ ਲਈ। ਇੱਧਰ ਡਾਹ ਲਿਆ ਮੰਜਾ, ਇੱਥੇ ਮੰਜੇ ਤੇ ਬੈਠੋ, ਖਾਓ। ਇੱਧਰ ਹੀ ਸਰੋਂ ਦਾ ਤੇਲ ਹੈ ਜੀ, ਫਿਰ ਵੀ ਚਿੱਟਾ ਹੈ। ਆਪਣੇ ਪੀਲਾ ਹੁੰਦਾ ਸਰੋਂ ਦਾ ਤੇਲ, ਇੱਧਰ ਪਤਾ ਨਹੀਂ ਕਾਹਤੋਂ ਚਿੱਟਾ। ਇਹ ਆਪਾਂ ਸਿਮ ਤੇ ਹੀ ਬਣਾਵਾਂਗੇ ਜੀ, ਜ਼ਿਆਦਾ ਤੇਜ਼ ਤੇ ਨਾ ਉਹ ਹੋ ਜਾਂਦਾ ਹੈ, ਮਤਲਬ ਕਿ ਵੀ ਚੀਜ਼ ਬਾਹਰੋਂ ਉਹ ਹੋ ਜਾਂਦੀ ਹੈ, ਅੰਦਰੋਂ ਕੱਚੀ ਰਹਿ ਜਾਂਦੀ ਹੈ। ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਬਣਾ ਲੈਣਾ। ਹੁਣ ਆਪਾਂ ਹੋਰ ਤਿਆਰ ਕਰ ਲਈਏ। ਇਹ ਸਮਾਨ ਆਪਾਂ ਇੱਧਰ ਰੱਖਿਆ। ਇਹ ਦੇਖੋ, ਇਹਨੂੰ ਤੇਲ ਦਾ ਹੱਥ ਲਾ ਲੈਣਾ ਇਸ ਤਰ੍ਹਾਂ, ਆਟਾ ਲੈ ਲੈਣਾ ਇੰਨਾ ਕੁ ਤੇ ਇਹਦੇ ਵਿੱਚ ਇਹ ਭਰ ਲੈਣਾ। ਇਹ ਪ੍ਰੋਗਰਾਮ ਹੈ। ਚਮਚਾ ਨਾ ਲਿਆਂਦਾ, ਚਮਚਾ ਲਿਆਵਾਂ ਪੁੱਤ। ਗੁੰਨੂ ਖਾ ਰਿਹਾ ਜੀ ਨਾਲ ਹੁੰਦੇ ਗਰਮ ਗਰਮ ਕਚੌਰੀ। ਦੰਨੇ ਆ ਪੁੱਤ ਹੋਰ, ਕਹਿੰਦਾ ਬਹੁਤ ਸਵਾਦ ਬਣੀ ਹੈ ਮੰਮਾ। ਤੇ ਨੂਣ ਮਿਰਚ ਬਿਲਕੁਲ ਸਹੀ ਹੈ ਜੀ। ਆਪਾਂ ਇੱਕੋ ਬਣਾਈ ਸੀਗੀ ਪਹਿਲਾਂ, ਉਹ ਛਕ ਲਈ ਵੀ ਨੂਣ ਮਿਰਚ ਦਾ ਪਤਾ ਲੱਗ ਜੇ, ਫਿਰ ਸਾਰਿਆਂ 'ਚ ਰਲ ਜਾਂਦਾ। ਕਿਉਂਕਿ ਜੇ ਕੋਈ ਚੀਜ਼ ਦੀ ਘਾਟ ਜੀ ਰਹਿ ਜੇ ਨਾ, ਫਿਰ ਉਹ ਗੱਲ ਜੀ ਨਹੀਂ ਬਣਦੀ। ਇੱਧਰ ਆਪਾਂ ਇਹ ਪਤੀਲਾ ਲਿਆਏ, ਬਣਾ ਬਣਾ ਕੇ ਇਹਦੇ ਵਿੱਚ ਰੱਖੀ ਜਾਵਾਂਗੇ। ਤੇ ਹੁਣ ਫਿਰ ਦੁਬਾਰਾ ਸ਼ੁਰੂ ਕਰਦੇ ਹਾਂ। ਇੱਕ ਬਣਾਈ ਸੀਗੀ, ਬਹੁਤ ਜ਼ਿਆਦਾ ਵਧੀਆ ਬਣੀ ਹੈ, ਬਹੁਤ ਸਵਾਦ। ਲੈ ਪੁੱਤ ਫੜ ਲਈ ਕੈਮਰਾ, ਮੈਂ ਲੱਗਾ ਬਣਾਉਣ। Thank you. ਇਹ ਲਓ ਜੀ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ, ਇਹ ਆਪਾਂ ਹਵਾ ਤੋਂ ਜੀ ਇੱਥੇ ਕੰਧ ਜੀ ਕਰ ਲਈ, ਕਿਉਂਕਿ ਫਿਰ ਗੱਲ ਜੀ ਨਹੀਂ ਬਣਦੀ ਹਵਾ ਨਾਲ। ਤੇ ਆਪਾਂ ਇੱਕ ਚਮਚਾ ਲੈ ਕੇ ਆਏ ਸੀ, ਮੈਂ ਸੌਰੀ ਚੱਕ ਲਾਂ।
ਹੱਥ ਨਾਲ ਪਾਉਂਦੇ ਸੀ ਨਾ, ਫਿਰ ਹੱਥ ਜਦ ਚਿਪਕ ਜਾਂਦਾ ਸੀਗਾ, ਹੱਥ ਨਾਲ ਲੋੜ ਨਹੀਂ। ਇਹ ਆਪਾਂ ਪੇੜਾ ਬੜਾ ਲੈ ਲਓ, ਫਿਰ ਜ਼ਿਆਦਾ ਪੈ ਜਾਂਦੇ ਨੇ। ਆਪਾਂ ਪੇੜਾ ਛੋਟਾ ਜਿਹਾ ਲਿਆ, ਫਿਰ ਛੋਟੇ ਪੇੜੇ 'ਚ ਤਾਂ ਘੱਟੇ ਪਊ। ਫਿਰ ਮਤਲਬ ਕਿ ਵੀ ਪੇੜੇ ਦੇ ਹਿਸਾਬ ਨਾਲ ਹੀ ਪਿੱਠੀ ਪੈਂਦੀ ਹੈ ਵਿੱਚ, ਜਿੱਡਾ ਕੁ ਪੇੜਾ ਹੁੰਦਾ। ਇਹਨੂੰ ਆਪਾਂ ਹੋਰ ਤੇਲ ਲਾ ਲੈਂਦੇ ਹਾਂ, ਕਿਉਂਕਿ ਵਿੱਚ ਬਿਲਕੁਲ ਵੀ ਚਿਪਕੇ ਨਾ। ਸਾਨੂੰ ਤਾਂ ਇਹ ਵਾਲੀਆਂ ਕਚੌਰੀਆਂ ਜੀ ਪਤਾ ਨਹੀਂ ਛੋਟੇ ਹੁੰਦੇ ਤੋਂ ਖਾਂਦੇ ਆ ਰਹੇ ਹਾਂ, ਗੁਲਗੁਲੇ ਕਚੌਰੀਆਂ। ਕਹਿੰਦੇ ਹੁੰਦੇ ਸੀ ਅੱਜ ਮੀਂਹ ਪਿਆ, ਚਲੋ ਜੀ ਬਣਾਓ ਗੁਲਗੁਲੇ ਕਚੌਰੀਆਂ ਖਾਵਾਂਗੇ। ਫਿਰ ਗੁਲਗੁਲਾ ਮਿੱਠੇ 'ਚ ਹੋ ਜਾਂਦਾ ਸੀਗਾ, ਕਚੌਰੀ ਮਤਲਬ ਕਿ ਨਮਕੀਨ ਲਾ ਲਓ, ਕ੍ਰਿਸਪੀ ਜਿਵੇਂ ਆਪਾਂ ਕਹਿੰਦੇ ਹਾਂ ਵੀ। ਇਹ ਮੈਂ ਗੈਸ ਘੱਟ ਕਰਿਆ ਹੋਇਆ ਸੀ, ਵੈਸੇ ਤਾਂ ਠੀਕ ਹੀ ਹੈ, ਫਿਰ ਬਾਹਲੀ ਸੜ ਨਾ ਜਾਵੇ, ਬਾਹਲਾ ਤੇਜ਼ ਨਹੀਂ ਕਰਦੇ। ਹਲੇ ਨਾ ਪੁੱਤ ਹਲਾ, ਥੋੜਾ ਗਰਮ ਕਰ, ਹੋਰ ਤੇਜ਼ ਕਰਦਾ। ਇਹਨਾਂ ਨੂੰ ਐਂ ਭਰ ਭਰ ਕੇ। ਜਵੈਣ ਗੁੰਨੂ ਨੂੰ ਥੋੜੀ ਘੱਟ ਪਸੰਦ ਹੈ ਜੀ, ਤੇ ਇੱਕ ਸਾਬਤਾ ਧਨੀਆ। ਨਹੀਂ, ਸਾਬਤਾ ਧਨੀਆ ਇਹਦੇ ਵਿੱਚ ਪਾ ਲਓ ਪਿੱਠੀ 'ਚ, ਤੇ ਜਵੈਣ ਆਟੇ 'ਚ ਪਾ ਲਓ। ਤੁਸੀਂ ਜ਼ਰੂਰ ਇਸ ਤਰ੍ਹਾਂ ਕਰਿਓ, ਪਰ ਮੈਂ ਨਹੀਂ ਕੀਤਾ ਹੈਗਾ, ਨਮਕ ਏ ਪਾਇਆ। ਇਹ ਫੁੱਲ ਗਈ ਆਪਣੀ ਕਚੌਰੀ ਗੁਲਗੁਲੇ ਵਾਂਗੂ। ਇਹ ਫੁੱਲ ਕੇ ਫਿਰ ਹੋਰ ਵੀ ਵਧੀਆ ਬਣ ਜਾਂਦੀ ਹੈ। ਹੁਣ ਆਪਾਂ ਇਹਨੂੰ ਐ ਸਾਈਡ ਜਿਹੀ ਤੇ ਕਰ ਦਿੰਦੇ ਆ, ਆਪਣੀ ਪੈ ਜੂਗੀ ਮੈਨੂੰ ਲੱਗਦਾ ਆ ਵੀ। ਇਹਨੂੰ ਵੀ ਕੋਸ਼ਿਸ਼ ਕਰਦੇ ਆ ਪੈ ਹੀ ਜਾਵੇ। ਇਹ ਆ ਪਾਤੀ ਆਪਾਂ ਨੇ। ਇਹ ਲੈ। ਠੀਕ ਹੈ ਜੀ। ਗੁੰਨੂ ਦਾ ਕਚੌਰੀਆਂ ਨੂੰ ਤੇ ਟਿੱਕੀਆਂ ਨੂੰ ਦਿਲ ਕਰਦਾ ਸੀ। ਅੱਜ ਬਣਾਤੀਆਂ ਕਚੌਰੀਆਂ, ਇੱਕ ਦਿਨ ਫੇਰ ਬਣਾ ਦੂੰਗੀ ਟਿੱਕੀਆਂ। ਨਹੀਂ ਤਾਂ ਪਹਿਲਾਂ ਟਿੱਕੀਆਂ ਬਣਾਉਣੀਆਂ ਸੀ, ਬ੍ਰੈਡ ਲੈ ਕੇ ਆਉਣ ਵਾਲੇ ਸੀਗੇ, ਫਿਰ ਬਰਾਊਨ ਬ੍ਰੈਡ ਲਿਆਂਦੇ ਵੀ ਸੀਗੇ, ਉਹ ਵੈਸੇ ਹੀ ਖਾ ਲਏ।
ਬਸ ਇਹ ਆਪਣੀ ਬਣ ਕੇ ਤਿਆਰ ਹੈ। ਤੇ ਮੈਂ ਕਹਿੰਦੀ ਹਾਂ ਆਪਣੀ ਤੀਜੀ ਵੀ ਪੈ ਜਾਣੀ ਹੈ। ਇਹਨੂੰ ਵੀ ਆਪਾਂ ਟਰਾਈ ਕਰਦੇ ਹਾਂ, ਪਾਈ ਦਿੰਦੇ ਹਾਂ, ਜਗ੍ਹਾ ਜੀ ਹੈਗੀ ਹੋਏ। ਤੇ ਤੇਲ ਜਿਹਾ ਐਂ ਦੋਵੇਂ ਪਾਸੇ ਘੁਮਾ ਦਿੰਦੇ ਹਾਂ, ਨੁੱਚੜ ਜੂਗਾ ਜਿਹੜਾ ਹੋਊਗਾ ਵਿੱਚ, ਕਿਉਂਕਿ ਕਈ ਵਾਰ ਜਦ ਫੁੱਲਦੀ ਹੈ ਨਾ, ਉਹਦੇ ਵਿੱਚ ਇੱਕ ਗਲੀ ਜਿਹੀ ਹੋ ਜਾਂਦੀ ਹੈ, ਉੱਥੋਂ ਫਿਰ ਉਹ ਵੀ ਹੋ ਜਾਂਦਾ। ਇਹ ਦੇਖੋ ਜੀ, ਆਹ ਵੀ ਆਪਣੀ ਬਣ ਗਈ। ਮੈਨੂੰ ਲੱਗਦਾ ਹੁਣ ਆਪਣਾ ਗੈਸ ਕਰਨਾ ਪੈਣਾ ਆਪਾਂ ਨੂੰ ਘੱਟ, ਜ਼ਿਆਦਾ ਹੋ ਗਿਆ। ਕਿਉਂ ਅੱਗੇ ਤਾਂ ਪਹਿਲਾਂ ਹਵਾ ਜਿਹੀ ਲੱਗੀ ਜਾਂਦੀ ਸੀ, ਹੁਣ ਇਹਦੀ ਓਟ ਜਿਹੀ ਹੈ। ਫਿਰ ਜਦੋਂ ਸੇਕ ਪੂਰਾ ਲੱਗ ਰਿਹਾ। ਇਹ ਜਦ ਆਪਾਂ ਡੱਬਾ ਭਰ ਲਾਂਗੇ ਜੀ ਸਾਰੀਆਂ ਬਣਾ ਕੇ, ਫਿਰ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਸ਼ੁਰੂ ਸ਼ੁਰੂ ਜਿਹੇ 'ਚ ਦਿਖਾਤੀਆਂ ਤੁਹਾਨੂੰ ਪੰਜ ਚਾਰ ਬਣਾ ਕੇ। ਇੱਕ ਤਾਂ ਅਸੀਂ ਨਾਲ ਹੁੰਦੇ ਛਕ ਲਈ। ਗੁੰਨੂ ਨੂੰ ਤਾਂ ਭੁੱਖ ਲੱਗੀ ਪਈ ਸੀ, ਉਹਨੇ ਤਾਂ ਛਕਣੀ ਹੋਈ ਸੀ। ਇੱਕ ਬਾਈਟ ਮੈਂ ਵੀ ਲਈ ਵੀ ਨੂਣ ਮਿਰਚ ਦਾ ਪਤਾ ਲੱਗ ਜਾਵੇ, ਤੇ ਆਪਾਂ ਜੇ ਘੱਟ ਵੱਧ ਹੋਵੇ ਫਿਰ ਉਹਨੂੰ ਸੈੱਟ ਕਰ ਲਈਏ। ਇਹ ਲਓ ਵਾਹਿਗੁਰੂ ਜੀ, ਇਹ ਆਪਣੀਆਂ ਚਾਰ ਕੁ ਬਣ ਗਈਆਂ ਇਸ ਤਰ੍ਹਾਂ। ਹੁਣ ਇਹ ਥੋੜ੍ਹਾ ਪ੍ਰੋਸੈਸ ਦੇ ਵਿੱਚ ਟਾਈਮ ਤਾਂ ਲੱਗਦਾ ਹੀ ਆ, ਹੌਲੀ ਹੌਲੀ ਬਣਦੀਆਂ ਨੇ। ਇੱਧਰ ਰੱਖੀ ਜਾਵਾਂਗੇ ਇਹ 'ਚ ਬਣਾ ਬਣਾ ਕੇ। ਆਹ ਬੋਟਲ ਜਿਹੀ ਤਾਂ ਆਪਾਂ ਜੀ ਇਹਨੂੰ ਸਹਾਰਾ ਜਿਹਾ ਲਾਇਆ ਕਿਉਂਕਿ ਹਵਾ ਜਿਹੀ ਲੱਗਦੀ ਸੀ। ਤੇ ਇੱਧਰ ਗੁੰਨਾ ਖਾਣ ਲੱਗ ਗਿਆ। ਤੇ ਪਹਿਲਾਂ ਅਸੀਂ ਬਣੀ ਇੱਕ ਕਚੌਰੀ ਨਾਲ ਤਾਂ ਦੋਏ ਜਣੀਆਂ ਨੇ ਨੂਣ ਮਿਰਚੀ ਟੇਸਟ ਕੀਤਾ ਸੀਗਾ ਵੀ ਠੀਕ ਹੈ, ਉਹ ਠੀਕ ਸੀਗਾ। ਹੁਣ ਉਸ ਤੋਂ ਬਾਅਦ ਗਰਮ ਗਰਮ ਚੀਜ਼ ਵੈਸੇ ਵੀ ਰੱਜ ਕੇ ਖਾਧੀ ਜਾਂਦੀ ਹੈ, ਵਧੀਆ ਲੱਗਦੀ ਹੈ। ਠੀਕ ਹੈ ਜੀ, ਸਾਰੀਆਂ ਬਣ ਜਾਣ, ਫਿਰ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਦਿਖਾਉਂਦੇ ਹਾਂ। ਇਹ ਇਸ ਤਰ੍ਹਾਂ ਹੌਲੀ ਹੌਲੀ ਬਣੀ ਜਾਊਗੀ, ਦੋ ਤਿੰਨ ਵੀ ਪੈ ਜਾਂਦੀਆਂ ਨੇ ਇਹਦੇ 'ਚ। ਲਓ ਜੀ, ਇਹ ਆਪਣਾ ਤਿਆਰ ਹੋ ਗਏ, ਆਪਾਂ ਅੰਦਰ ਲੈ ਆਏ। ਇਹ ਦੇਖੋ, ਨਾਲੇ ਛਕ ਵੀ ਲਏ ਵਿੱਚੋਂ। ਇਸ ਤਰ੍ਹਾਂ ਲਪੇਟ ਕੇ ਰੱਖ ਲਏ।
ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਮਹਾਰਾਜ ਸਭ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।